ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ? ਜਨਹਿੱਤ ਸਮਿਤੀ ਵਿੱਚ ਦੋ ਕੁੜੀਆਂ ਦੇ ਵਿਆਹ ਦੀ ਹੈਲਪ ਕੀਤੀ ਹੈ ਤੇ ਚਾਰ ਪਰਿਵਾਰ ਨੂੰ ਰਾਸ਼ਨ ਦਿੱਤਾ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਨਮਸਕਾਰ ਕਰਦੀ ਹਾਂ ਸਭ ਨੂੰ। ਅੱਜ ਜਨਹਿੱਤ ਸਮਿਤੀ ਵੱਲੋਂ ਦੋ ਬੱਚਿਆਂ ਦੀ ਸ਼ਾਦੀ ਦਾ ਸਾਮਾਨ ਦਿੱਤਾ ਗਿਆ ਔਰ ਚਾਰ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਗਿਆ। ਅੱਜ ਕੱਲ੍ਹ ਵਿਆਹਾਂ ਦਾ ਇਹ ਜਿਹੜੇ ਦੋ ਤਿੰਨ ਮਹੀਨੇ ਚੱਲ ਰਹੇ ਹੈ, ਇਹ ਵਿਆਹ ਦਾ ਸੀਜ਼ਨ ਹੈ। ਇਹਦੇ ਵਿੱਚ ਮੈਕਸੀਮਮ ਮੈਰਿਜਿਸ ਜਿਹੜੀਆਂ ਹੁੰਦੀਆਂ ਔਰ ਮਹਿੰਗਾਈ ਇੰਨੀ ਹੈ, ਇੱਕ ਬੰਦਾ ਜਿਹੜਾ ਦਿਹਾੜੀ ਵੀ ਕਰਦਾ ਜਾਂ ਦਸ ਹਜ਼ਾਰ ਰੁਪਏ ਤਨਖਾਹ ਵੀ ਲੈਂਦਾ ਨਾ, ਉਹ ਵੀ ਨਹੀਂ ਗੁਜ਼ਾਰਾ ਕਰ ਸਕਦਾ ਤੇ ਵਿਆਹ ਦਾ ਤਾਂ ਬਹੁਤ ਦੂਰ ਦੀ ਸੋਚ ਹੈ। ਸੋ ਮੈਂ ਇਸ ਇਹੀ ਬੇਨਤੀ ਕਰਦੀ ਹਾਂ ਕਿ ਜਿਹੜੇ ਪਰਿਵਾਰ ਸੰਪੰਨ ਹੈ, ਜਿਹੜੇ ਤੇ ਦਾਤੇ ਦੀ ਮਿਹਰ ਹੈ, ਬਖਸ਼ਿਸ਼ ਹੈ, ਉਹ ਜ਼ਰੂਰ ਇਹਦੇ ਵਿੱਚ ਸਹਿਯੋਗ ਦਿਆ ਕਰਨ। ਮੈਂ ਇਹ ਨਹੀਂ ਕਹਿੰਦੀ ਕਿ ਬਹੁਤੇ ਮਹਿੰਗੇ ਤੁਸੀਂ ਸਾਮਾਨ ਲੈ ਕੇ ਦਿਓ। ਆਪਣੇ ਘਰਾਂ ਵਿੱਚ ਹੀ ਵਿਆਹਾਂ ਦਾ ਦੇਣ ਲੈਣ ਦੇ ਸੂਟ ਆਉਂਦੇ ਆ, ਉਹ ਕੀ ਹੁੰਦਾ ਅੱਗੋਂ ਅੱਗੋਂ ਚੱਲੀ ਜਾਂਦੇ ਆ, ਆਪਾਂ ਸਿਲਵਾਉਂਦੇ ਹੈ ਨਹੀਂ। ਕੋਈ ਵੀ ਕਿਸੇ ਨੂੰ ਦੇ ਦਿਓ, ਹਰ ਬੰਦੇ ਦੀ ਆਪਣੀ ਚੋਇਸ ਹੈ। ਸੋ ਬੇਨਤੀ ਹੈ ਕਿ ਤੁਹਾਡੇ ਘਰਾਂ ਵਿੱਚ ਅਗਰ ਇਸ ਤਰ੍ਹਾਂ ਦੇ ਸੂਟ ਪਏ ਹੈ ਜਿਹੜੇ ਕਿ ਤੁਸੀਂ ਅਣਸੀਤੇ ਹੈ ਔਰ ਤੁਹਾਨੂੰ ਵੀ ਇੱਧਰੋਂ ਉੱਧਰੋਂ ਮਿਲੇ ਆ, ਉਹ ਪਲੀਜ਼ ਇਹੋ ਜਿਹੇ ਬੱਚਿਆਂ ਨੂੰ ਤੁਸੀਂ ਦੇ ਦਿਓ, ਤੁਹਾਡਾ ਉਹ ਵੀ ਬਹੁਤ ਸਾਡੇ 'ਤੇ ਅਹਿਸਾਨ ਹੋਏਗਾ। ਘਰਾਂ ਦੇ ਵਿੱਚ ਜਿੰਨੇ ਮਰਜ਼ੀ ਖਰਚੇ ਕਰੀ ਜਾਓ, ਪਰ ਕਿਤੇ ਨਾ ਕਿਤੇ ਇਹ ਬੱਚੀਆਂ ਜਿਹੜੀਆਂ ਇਹ ਵੀ ਆਪਣੀਆਂ ਹੀ ਬੇਟੀਆਂ। ਇਹ ਗੱਲ ਵੱਖਰੀ ਹੈ ਕਿ ਉਹਨਾਂ ਨੇ ਸਾਡੇ ਘਰ ਜਨਮ ਨਾ ਲੈ ਕੇ ਕਿਤੇ ਹੋਰ ਲਿਆ, ਪਰ ਜ਼ਰੂਰਤਾਂ ਉਹਨਾਂ ਦੀਆਂ ਵੀ ਹੈ, ਖੁਆਬ ਉਹਨਾਂ ਬੱਚਿਆਂ ਦੇ ਵੀ ਹੈ, ਸੁਪਨੇ ਉਹਨਾਂ ਦੇ ਵੀ ਹੈ ਕਿ ਸਾਨੂੰ ਇੱਦਾਂ ਹੋਵੇ, ਇੱਦਾਂ ਹੋਵੇ। ਸੋ ਇੱਕ ਵਾਰੀ ਕਦੀ ਕਿਸੇ ਦਾ ਕਰਕੇ ਦੇਖੋ। ਮੈਂ ਪਿੱਛੇ ਇੱਕ ਲੜਕੀ ਦਾ ਮੈਨੂੰ ਯਾਦ ਹੈ ਕਿ ਮੈਰਿਜ ਦਾ ਇੱਦਾਂ ਹੀ ਅਸੀਂ ਸ਼ਰਮਾ ਜੀ ਦੇ ਸਮਾਨ ਦੇ ਰਹੇ ਸੀਗੇ। ਜਦੋਂ ਉਹ ਲੜਕੀ ਨੂੰ ਦੇ ਰਹੇ ਸੀ, ਮੈਂ ਉਹਦੇ ਦੇਖ ਰਹੀ ਸੀ, ਉਹਦੇ ਹੱਥ ਕੰਬ ਰਹੇ ਸੀ ਔਰ ਉਹਦੇ ਫੇਸ 'ਤੇ ਅਜੀਬ ਜਿਹੀ ਇੱਕ ਮੁਸ ਉਹ ਸੀ। ਫਿਰ ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਇਹ ਲੜਕੀ ਕੋਲ ਲਾਵਾਂ ਫੇਰੇ ਵਾਸਤੇ ਵੀ ਸੂਟ ਨਹੀਂ ਸੀਗਾ। ਉਹਦੇ ਫਾਦਰ ਹੈਂਡੀਕੈਪ ਹੈ, ਮਦਰ ਉਹਦੀ ਬੱਚੇ ਛੱਡ ਕੇ ਚਲੀ ਗਈ ਸੀ ਅਤੇ ਉਹ ਬੱਚੀ ਦੀ ਦੇ ਕੇ ਉਸ ਤੋਂ ਬਾਅਦ ਮੈਂ ਹੁਣ ਨੋਟ ਜ਼ਰੂਰ ਕਰਦੀ ਹਾਂ, ਜਦੋਂ ਕਿਸੇ ਬੱਚੀ ਨੂੰ ਦਿਓ ਤਾਂ ਉਹਦਾ ਜਿਹੜਾ ਪਤਾ ਨਹੀਂ ਕਿੰਨੀਆਂ ਕੁ ਦਿਲੋਂ ਦੁਆਵਾਂ ਦਿੰਦੀ ਹੈ। ਆਪਾਂ ਇੱਕ ਬੱਚੇ ਨੂੰ ਸੂਟ ਲੈ ਕੇ ਦੇਈਏ ਤਾਂ ਉਹ ਬੱਚਾ ਬਹੁਤ ਉਹ ਕਰਦਾ। ਸੋ ਇਸ ਕਰਕੇ ਮੈਂ ਸਾਡਾ ਪਟਿਆਲੇ ਸ਼ਹਿਰ ਦੇ ਵਿੱਚ ਬਹੁਤ ਹੀ ਸਹਿਯੋਗ ਦੇਣ ਵਾਲੇ ਹੈ। ਸਾਡੇ ਸ਼ਹਿਰ ਦੇ ਵਿੱਚ ਦੇ ਲੋਕ ਫਿਰਾਖ ਦਿਲ ਹੈ, ਕਰਦੇ ਆ ਮਦਦ। ਸੰਸਥਾਵਾਂ ਬਹੁਤ ਹੈ, ਪਰ ਜੋ ਸੰਸਥਾ ਜਿੰਨਾ ਵੀ ਕਰ ਰਹੀ ਹੈ ਬਹੁਤ ਅੱਛਾ ਕਰ ਰਹੀ ਹੈ। ਫਿਰ ਵੀ ਇੱਕ ਬੇਨਤੀ ਹੁੰਦੀ ਹੈ ਕਿ ਥੋੜ੍ਹੀ ਜਿਹੀ ਕੋਸ਼ਿਸ਼ ਕਰਿਆ ਕਰੋ, ਆਪਣੇ ਬੱਚਿਆਂ ਦੇ ਹੱਥੋਂ ਦਵਾਇਆ ਕਰੋ, ਤਾਂ ਕਿ ਬੱਚੇ ਅਸੀਂ ਬੱਚੇ ਸਾਡੇ ਇਸ ਰਸਤੇ ਨਹੀਂ ਪੈ ਰਹੇ। ਸਾਡੀ ਪੀੜ੍ਹੀ ਜਾਂ ਸਾਡੇ ਤੋਂ ਅਗਲੀ ਪੀੜ੍ਹੀ ਰਹੇਗੀ, ਪਰ ਉਸ ਤੋਂ ਤੀਜੀ ਪੀੜ੍ਹੀ ਨਹੀਂ ਅੱਗੇ ਆ ਰਹੀ। ਸੋ ਬੱਚਿਆਂ ਨੂੰ ਨਾਲ ਲੈ ਕੇ ਆਇਆ ਕਰੋ, ਬੱਚਿਆਂ ਦੇ ਹੱਥੋਂ ਦਵਾਇਆ ਕਰੋ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਇੱਕ ਦੁਨੀਆ ਇਹ ਵੀ ਹੈ ਜਿਨ੍ਹਾਂ ਕੋਲ ਕਿ ਇਹ ਵੀ ਨਹੀਂ ਹੈਗਾ। ਸੋ ਮੈਂ ਚੈਨਲ ਦੇ ਮਾਧਿਅਮ ਤੋਂ ਪਟਿਆਲਾ ਨਿਵਾਸੀਆਂ ਨੂੰ ਬੇਨਤੀ ਕਰਦੀ ਹਾਂ, ਜਨਹਿੱਤ ਸਮਿਤੀ ਦਾ ਸਾਥ ਦਿਓ। ਜਨਹਿੱਤ ਸਮਿਤੀ ਬਹੁਤ ਅੱਛੇ ਜਿਹੜੇ ਕਿ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਕੰਮ ਆਉਣ ਵਾਲੇ ਕੰਮ ਹੈ, ਹੈ ਸਰਕਾਰਾਂ ਦੇ, ਪਰ ਅਸੀਂ ਸਰਕਾਰਾਂ ਦਾ ਸਭ ਨੂੰ ਪਤਾ ਹੀ ਹੈ। ਐਂਬੂਲੈਂਸ ਫ੍ਰੀ ਦੇਣੀ, ਪੈਟਰੋਲ ਕਿੰਨਾ, ਡੀਜ਼ਲ ਕਿੰਨਾ ਮਹਿੰਗਾ ਹੈ। ਐਂਬੂਲੈਂਸ ਮਰੀਜ਼ ਉੱਥੇ ਪਿਆ, ਉਹਦਾ ਪਟਿਆਲੇ 'ਚ ਕੋਈ ਨਹੀਂ ਜਾਂਦਾ, ਉਹਨੂੰ ਇੱਕ ਜਨਹਿਤ ਸਮਿਤੀ ਦਾ ਮਿਲ ਜਾਂਦਾ ਅਤੇ ਉਹਨਾਂ ਨੂੰ ਘਰ ਪਿੰਡ ਹੋਵੇ ਕਿਤੇ ਹੋਵੇ ਉਹ ਮਦਦ ਦਿੱਤੀ ਜਾਂਦੀ ਹੈ। ਵਿਆਹ ਸ਼ਾਦੀਆਂ, ਕੈਂਸਰ ਪੇਸ਼ੈਂਟ, ਫੀਸਾਂ। ਅੱਛਾ, ਸਭ ਤੋਂ ਵੱਡੀ ਗੱਲ ਜਿਹੜੀ ਕਿ ਰਜਿੰਦਰਾ ਹਸਪਤਾਲ ਇੱਕ ਸਰਕਾਰੀ ਪੰਜਾਬ ਦਾ ਸਭ ਤੋਂ ਵੱਡਾ ਹਸਪੀਟਲ ਹੈ, ਉੱਥੇ ਵੀ ਜਿਹੜਾ ਸਮਾਨ ਹੈ ਉਹ ਇਹਨਾਂ ਜਨਹਿਤ ਵੱਲੋਂ ਦਿੱਤਾ ਜਾਂਦਾ ਹੈ। ਜਨਹਿਤ ਇੱਕ ਨਾਮ ਹੈ, ਪਰ ਪਟਿਆਲੇ ਦੀ ਉਹਦੇ ਵਿੱਚ ਇੱਕ ਪਹਿਚਾਣ ਹੈ। ਸੋ ਇੱਕ ਵਾਰੀ ਫਿਰ ਮੈਂ ਹੱਥ ਜੋੜ ਕੇ ਹੀ ਬੇਨਤੀ ਕਰਦੀ ਹਾਂ।
ਮੈਡਮ ਜੀ, ਮੈਂ ਤੁਹਾਨੂੰ ਟੋਕਣਾ, ਇੱਕ ਨਾ ਜਨਹਿਤ ਸਮਿਤੀ ਵੱਲੋਂ ਜਿਹੜੀ ਕਿ ਸਰਕਾਰ ਦਾ ਯੋਗਦਾਨ ਦੇਣਾ ਚਾਹੀਦਾ, ਤੁਸੀਂ ਵੀ ਜਿੱਦਾਂ ਕਿਹਾ ਕਿ ਸਰਕਾਰ ਨੂੰ ਇਹ ਦੇ ਰਿਹਾ ਕਿ ਨਹੀਂ।
ਹਾਂ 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 ਹਾਂ।
ਸਾਡੇ ਵਿਨੋਦ ਸ਼ਰਮਾ ਜੀ, ਮੇਰੀ ਭੈਣ ਸੁਖਵਿੰਦਰ ਕੌਰ ਬੜੇ ਮਿਹਨਤੀ, ਦਿਆਨਤਦਾਰ ਔਰ ਮਨੁੱਖਤਾ ਨਾਲ ਜੁੜੇ ਹੋਏ, ਮਨੁੱਖਤਾ ਦਾ ਦਰਦ ਸਮਝਣ ਵਾਲੇ ਵਿਅਕਤੀ ਹਨ ਤੇ ਬੜੇ ਹੀ ਲੱਖਾਂ ਵਿੱਚੋਂ ਕਿਸੇ ਇੱਕ ਨੂੰ ਇਹ ਮਿਲਦਾ ਹੈ ਮਨ ਦੇ ਦਾ ਸੰਤੋਖ ਕਿ ਮੈਂ ਸੰਤੋਖ ਲਿਆ, ਮੈਨੂੰ ਰੱਜ ਹੋ ਗਿਆ, ਮੈਂ ਕਿਸੇ ਹੋਰ ਦਾ ਦਰਦ ਵੰਡਾਵਾਂ। ਇਹ ਵਿਚਾਰ ਬਹੁਤ ਘੱਟ ਲੋਕਾਂ 'ਚ ਆਉਂਦੇ ਹਨ। ਸਭ ਆਪੋ ਆਪਣੀ ਆਪੋ ਤਾਪੀ ਪਈ ਹੋਈ ਹੈ, ਇਕੱਠਾ ਕਰ ਲਵਾਂ, ਇਕੱਠਾ ਕਰ ਲਵਾਂ, ਜਦ ਕਿ ਪਤਾ ਨਾਲ ਕੁਛ ਨਹੀਂ ਜਾਣਾ ਹੈਗਾ। ਜਿੰਨਾ ਇਕੱਠਾ ਕੀਤਾ ਸਭ ਇੱਥੇ ਛੱਡ ਕੇ ਜਾਵਾਂਗੇ, ਲੇਕਿਨ ਸਾਨੂੰ ਸਮਝ ਤੋਂ ਬਾਹਰ ਹੈ। ਬਾਕੀ ਸਾਨੂੰ ਕੁਛ ਮੈਂ ਸਮਝਦਾ ਮੰਗਣ ਦਾ ਤਰੀਕਾ ਸਾਡਾ ਗਲਤ ਹੈ। ਦੇਂਦਾ ਦੇ, ਲੈਂਦੇ ਥੱਕ ਪਾਏ। ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੋਇਆ ਹੈ ਵੀ ਉਹ ਤਾਂ ਇੰਨਾ ਦਿੰਦਾ ਹੈਗਾ ਕਿ ਜਿਹਦਾ ਅੰਤ ਹੀ ਨਹੀਂ ਹੈ। ਸਿਰਫ ਸਾਨੂੰ ਇਹ ਸਾਨੂੰ ਮੰਗਣ ਦੀ ਜਾਂਚ ਨਹੀਂ ਆਉਂਦੀ। ਉਹ ਪਰਮਾਤਮਾ ਸਭ ਦਾ ਸਾਂਝਾ ਹੈਗਾ।
ਸਰ।
ਹਾਂਜੀ ਸ਼ਰਮਾ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਦੋ ਪਰਿਵਾਰ, ਦੋ ਕੁੜੀਆਂ ਨੂੰ ਜਿਹੜੇ ਰਾ ਉਹਨਾਂ ਦੇ ਵਿਆਹ ਵਾਸਤੇ ਸ- ਸਮਾਨ ਦਿੱਤਾ ਗਿਆ ਤੇ ਚਾਰ ਪਰਿਵਾਰ ਨੂੰ ਰਾਸ਼ਨ ਦਿੱਤਾ ਗਿਆ?
ਸਰ, ਮੈਂ ਮਨੋਜ ਸ਼ਰਮਾ ਜਨਸਮਿਤੀ ਤੋਂ, ਮੇਰੇ ਨਾਲ ਪ੍ਰੀਤ ਮੋਹਨ ਜੀ ਯੂ ਐਸ ਏ ਤੋਂ, ਮੈਡਮ ਸਤਿੰਦਰ ਕੌਰ ਵਾਲੀਆ ਜੀ, ਨਿਖਲ ਜੀ, ਐਸ ਵੀ ਪ੍ਰੈਸ਼ਰ ਜੀ, ਜਤਿੰਦਰ ਗਰੇਵਾਲ ਜੀ, ਪਰਮਿੰਦਰ ਪਹਿਲਵਾਨ ਜੀ, ਚਮਨ ਲਾਲ ਗਰਗ ਜੀ ਅਤੇ ਸਾਡੇ ਸਪੈਸ਼ਲ ਪ੍ਰਦੀਪ ਕੁਮਾਰ ਜੀ ਜਿਹੜੇ ਸਿਟੀ ਵਨ ਦੇ ਸਾਂਝ ਖੇਤਰ ਇੰਚਾਰਜ, ਉਹ ਆਏ ਹੈ। ਅਤੇ ਅੱਜ ਅਸੀਂ ਦੋ ਲੜਕੀਆਂ ਹੈ ਜਿਨ੍ਹਾਂ ਦੀ ਮੈਰਿਜ ਸੀ, ਉਹਨਾਂ 'ਚ ਸਾਨੂੰ ਜਿਹੜਾ ਅਮਾਊਂਟ ਡੋਨੇਟ ਕੀਤਾ ਹੈ, ਨਿਖਲ ਜੀ ਨੇ ਸਾਨੂੰ ਪੰਜ ਹਜ਼ਾਰ ਪਚਵੰਜਾ ਸੌ ਦੇ ਬਰਤਨ ਡੋਨੇਟ ਕੀਤੇ ਹੈ, ਪਲੱਸ ਮਿਸਿਸ ਮੁਕੇਸ਼ ਪੁਰੀ ਨੇ ਪੰਜ ਕੁ ਹਜ਼ਾਰ ਦਾ ਸਮਾਨ ਉਹਨਾਂ ਨੇ ਸਾਨੂੰ ਦਿੱਤਾ, ਜਿਹਦੇ 'ਚ ਕੰਬਲ ਹੈ, ਡਬਲ ਬੈੱਡ ਸ਼ੀਟ ਹੈ, ਸੂਟ ਹੈ। ਪਲੱਸ ਇੱਕ ਸੂਟ ਸਾਨੂੰ ਸ੍ਰੀ ਆਰਟਸ ਵਾਲਿਆਂ ਨੇ ਲੜਕੀਆਂ ਦੀ ਮੈਰਿਜ ਵਾਸਤੇ ਦਿੱਤਾ, ਪਲੱਸ ਕੁਛ ਅਮਾਊਂਟ ਸਾਨੂੰ ਮਿਸਿਸ ਮੁਕੇਸ਼ ਪੁਰੀ ਨੇ ਡੋਨੇਟ ਵੀ ਕੀਤੀ ਹੈ, ਜਿਹੜਾ ਜੀ ਅਸੀਂ ਅੱਜ ਉਹਨਾਂ ਨੂੰ ਪੰਜ ਪੰਜ ਹਜ਼ਾਰ ਰੁਪਏ ਦਾ ਅਸੀਂ ਕਰਿਆਨੇ ਦਾ ਸਮਾਨ ਲੈ ਕੇ ਦਿੱਤਾ। ਅਤੇ ਨਾਲ ਹੀ ਅਸੀਂ ਚਾਰ ਪਰਿਵਾਰ ਹੈ ਜਿਹੜੇ ਕੈਂਸਰ ਦੇ ਨਾਲ ਜੂਝ ਰਹੇ ਆ, ਉਹਨਾਂ ਨੂੰ ਰਾਸ਼ਨ ਦਿੱਤਾ, ਜਿਹਦੇ 'ਚ ਇੱਕ ਮੁਹੰਮਦ ਸ਼ੇਖ ਜੀ ਹੈ ਜਿਹੜੇ ਤੋਪਖਾਨਾ ਮੋੜ 'ਤੇ ਰਹਿੰਦੇ ਆ, ਉਹਨਾਂ ਦੇ ਵੀ ਅੱਗੇ ਪਿੱਛੇ ਕੋਈ, ਉਹਨਾਂ ਨੂੰ ਰਾਸ਼ਨ ਦਿੱਤਾ। ਪਰਮਜੀਤ ਕੌਰ ਜੀ ਕੈਂਸਰ ਪੇਸ਼ੈਂਟ ਹੈ। ਇੱਕ ਹੋਰ ਜਸਪਾਲ ਜੀ ਆ ਜਿਹੜੇ ਉਹਨਾਂ ਦਾ ਬੇਟਾ ਉਹਦੀ ਨੂੰਹ ਕੈਂਸਰ ਕਰਕੇ ਉਹਨਾਂ ਦੀ ਡੈਥ ਹੋ ਗਈ, ਉਹਨਾਂ ਨੂੰ ਅਸੀਂ ਮੰਥਲੀ ਰਾਸ਼ਨ ਦਿੰਦੇ ਹਾਂ। ਅਤੇ ਇਸ ਤਰ੍ਹਾਂ ਮੈਂ ਲੋਕਾਂ ਨੂੰ ਰਿਕੁਐਸਟ ਕਰਦਾ ਵੀ ਤੁਸੀਂ ਸਾਡੇ ਨਾਲ ਜੁੜੋ, ਸਾਡੇ ਮੈਂਬਰ ਬਣੋ। ਜਿੰਨਾ ਤੁਸੀਂ ਅਮਾਊਂਟ ਡੋਨੇਟ ਕਰਦੇ ਆ, ਉਹਨੂੰ ਅਸੀਂ ਹੋਰ ਵਿੱਚ ਕੰਟਰੀਬਿਊਟ ਕਰਕੇ ਸੁਸਾਇਟੀ ਵਾਸਤੇ ਲਗਾ ਰਹੇ ਹਾਂ। ਸਾਡੇ ਤਿੰਨ ਪ੍ਰੋਜੈਕਟ ਚੱਲ ਰਹੇ ਆ, ਚਾਹੇ ਉਹ ਪਲਾਂਟੇਸ਼ਨ ਦਾ ਹੈ, ਚਾਹੇ ਸਾਡੇ ਮੈਡੀਕਲ ਦਾ, ਚਾਹੇ ਐਜੂਕੇਸ਼ਨ ਦਾ। ਅਸੀਂ ਲਗਾਤਾਰ ਇਹ ਕੰਮ ਕਰਦੇ ਹਾਂ ਵੀ ਲੋਕਾਂ ਦੀ ਕਿਵੇਂ ਸੇਵਾ ਕਰ ਸਕੀਏ। ਤੁਹਾਡੇ ਲੋਕਾਂ ਦੇ ਸਹਿਯੋਗ ਦੇ ਨਾਲ ਮੈਂ ਇਹ ਰਿਕੁਐਸਟ ਕਰਦਾ, ਅਸੀਂ ਹੁਣ ਪਹਿਲੀ ਤਰੀਕ ਨੂੰ ਇੱਕ ਬੜਾ ਵੱਡਾ ਫੰਕਸ਼ਨ ਕਰਨ ਜਾ ਰਹੇ ਹਾਂ ਵਿੰਟਰ ਯੂਨੀਫਾਰਮ ਦਾ, ਬੱਚਿਆਂ ਨੂੰ ਦੇ ਰਹੇ ਹਾਂ। ਕੁਛ ਅਸੀਂ ਜਿਹੜੇ ਰੈਗ ਪਿੱਕਰ ਹੈ, ਜਿਹੜੇ ਘਰਾਂ ਤੋਂ ਕੂੜਾ ਚੱਕਦੇ ਆ, ਉਹਨਾਂ ਨੂੰ ਅਸੀਂ ਜੈਕਟਾਂ ਲੈ ਕੇ ਦੇ ਰਹੇ ਹਾਂ ਤਿੰਨ ਸੌ ਤੋਂ ਵੱਧ। ਮੈਂ ਲੋਕਾਂ ਨੂੰ ਰਿਕੁਐਸਟ ਕਰਦਾ, ਜਿੰਨਾ ਸਾਨੂੰ ਅਮਾਊਂਟ ਡੋਨੇਟ ਕਰੋਗੇ, ਅਸੀਂ ਹੋਰ ਸੁਸਾਇਟੀ ਵਾਸਤੇ ਅੱਛਾ ਕੰਮ ਕਰਾਂਗੇ। ਸਾਡੇ ਨਾਲ ਜ਼ਰੂਰ ਜੁੜੋ, ਸਾਡੇ ਜ਼ਰੂਰ ਮੈਂਬਰ ਬਣੋ।